ਜ਼ਰਾ ਧਿਆਨ ਨਾਲ ਦੇਖੋ ਇਸ ਚਾਰਟ ਨੂੰ। ਇਹ ਚਾਰਟ ਹੈ ਬਹੁਤ ਖਾਸ। ਤੁਹਾਡੇ ਦਿਮਾਗ ਵਿੱਚ ਸਵਾਲ ਹੋਵੇਗਾ, ਅਜਿਹਾ ਕੀ ਖਾਸ ਹੈ ਇਸ ਚਾਰਟ ਵਿੱਚ? ਜੀ ਹਾਂ, ਇਹ ਚਾਰਟ ਕਿਸਾਨ ਨੂੰ ਦੇਵੇਗਾ ਫਾਇਦਾ ਹੀ ਫਾਇਦਾ। ਇਸ ਦੀ ਵਰਤੋਂ ਨਾਲ ਖਰਚੇ ਤਾਂ ਘਟਣਗੇ ਹੀ, ਨਾਲ ਹੀ ਫਸਲ ਦਾ ਝਾੜ ਵੀ ਵਧੇਗਾ। ਹੈ ਨਾ ਫਾਇਦੇ ਵਾਲਾ ਸੌਦਾ?
ਜਿਹੜੀ ਖਾਦਾਂ ਦੀ ਵਰਤੋਂ ਹੈ, ਉਹ ਇੱਕ ਬਹੁਤ ਹੀ ਮਹੱਤਵਪੂਰਨ ਅੰਸ਼ ਹੈ। ਅਸੀਂ ਜਿਹੜੀ ਸਾਡੇ ਮਤਲਬ ਇਹ ਹੈ ਕਿ ਖਾਦਾਂ ਅਸੀਂ ਵੱਧ ਨਾ ਪਾਈਏ, ਕਿਉਂਕਿ ਜੇ ਵੱਧ ਖਾਦ ਦੇ ਪਾਉਣ ਨਾਲ ਸਾਨੂੰ ਕੋਈ ਸਾਡਾ ਝਾੜ ਨਹੀਂ ਵਧਣਾ ਜ਼ਰੂਰੀ, ਝਾੜ ਘੱਟ ਵੀ ਸਕਦਾ ਹੈ। ਅਤੇ ਉਸ ਕੰਮ ਵਾਸਤੇ ਸਾਡੇ ਜਿਹੜੇ ਨਵੀਂ ਖੋਜਾਂ ਨੇ ਦੱਸਿਆ ਵੀ ਜੇ ਅਸੀਂ ਝੋਨਾ, ਕਣਕ ਅਤੇ ਮੱਕੀ ਦੇ ਵਿੱਚ ਪੱਤਾ ਰੰਗ ਦੇ ਵਰਤੋਂ ਦੇ ਨਾਲ ਅਸੀਂ ਆਪਣੀ ਖਾਦਾਂ ਦੇ ਟਾਈਮ ਨੂੰ ਡਿਸਾਈਡ ਕਰੀਏ ਤਾਂ ਸਾਡੀ ਕਾਫੀ ਹੱਦ ਤੱਕ ਸਾਡੀ ਜਿਹੜਾ ਫਸਲਾਂ ਦਾ ਝਾੜ ਹੈਗਾ ਬਰਕਰਾਰ ਰਹੇਗਾ ਅਤੇ ਸਾਡੀ ਖਾਦਾਂ ਦੀ ਕਾਫੀ ਬਚਤ ਹੋਏਗੀ। ਅਤੇ ਉਸ ਵਾਸਤੇ ਜਿਹੜਾ ਸਾਡਾ ਇਹ ਜਿਹੜਾ ਤੁਹਾਡਾ ਚਾਰਟ ਹੈਗਾ ਹੈ, 4 ਨੰਬਰ ਜਿਹੜੀ ਪੱਤੀ ਦੇ ਨਾਲ ਤੁਸੀਂ ਆਪਣੇ ਖੇਤਾਂ ਵਿੱਚ ਜਾ ਕੇ ਪੱਤਿਆਂ ਦੇ ਰੰਗ ਨੂੰ ਮਿਲਾਉਣਾ। ਜੇ ਸਾਡੇ ਪੱਤਿਆਂ ਦਾ ਰੰਗ 4 ਨੰਬਰ ਦੀ ਪੱਟੀ ਤੋਂ ਹਲਕਾ ਹੈ ਤਾਂ ਅਸੀਂ ਖਾਦਾਂ ਦੀ ਵਰਤੋਂ ਕਰਨੀ ਹੈ, ਨਹੀਂ ਤਾਂ ਖਾਦ ਦੀ ਵਰਤੋਂ ਕਰਨ ਦੀ ਕੋਈ ਲੋੜ ਨਹੀਂ। ਅਤੇ ਇਸ ਹਿਸਾਬ ਦੇ ਨਾਲ ਅਸੀਂ ਖਾਦਾਂ ਦੀ ਕਾਫੀ ਹੱਦ ਤੱਕ ਜਿਹੜੀ ਹੈ ਜ਼ਿਆਦਾ ਵਰਤੋਂ ਹੋ ਰਹੀ ਹੈ, ਉਹਨੂੰ ਘਟਾਇਆ ਜਾ ਸਕਦਾ।
ਇਸ ਫਾਇਦੇਮੰਦ ਚਾਰਟ ਦੀ ਖੋਜ ਕੀਤੀ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ। PAU ਦੇ ਖੇਤੀ ਮਾਹਰ ਸੂਬੇ ਵਿੱਚ ਖੇਤੀ ਖਰਚਿਆਂ ਨੂੰ ਘਟਾਉਣ ਅਤੇ ਵੱਧ ਮੁਨਾਫਾ ਵਾਲੇ ਬੀਜਾਂ ਦੀ ਖੋਜ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ। ਸੂਬੇ ਵਿੱਚ ਕਣਕ, ਝੋਨਾ ਅਤੇ ਮੱਕੀ ਦੀ ਖੇਤੀ ਜ਼ਿਆਦਾਤਰ ਕਿਸਾਨ ਕਰਦੇ ਨੇ ਅਤੇ ਇਹਨਾਂ ਫਸਲਾਂ ਵਿੱਚ ਖਾਦਾਂ ਦੀ ਕਾਫੀ ਵਰਤੋਂ ਕੀਤੀ ਜਾਂਦੀ ਹੈ। ਖਾਦਾਂ ਦੀ ਯੋਗ ਵਰਤੋਂ ਬਾਰੇ ਜਾਣਕਾਰੀ ਦੀ ਘਾਟ ਹੋਣ ਕਾਰਨ ਕਿਸਾਨ ਅਕਸਰ ਫਸਲ ਨੂੰ ਜਾਂ ਤਾਂ ਵੱਧ ਖਾਦ ਪਾ ਦਿੰਦੇ ਨੇ ਅਤੇ ਜਾਂ ਘੱਟ, ਜਿਸ ਦੇ ਸਿੱਟੇ ਵਜੋਂ ਫਸਲ ਦਾ ਝਾੜ ਘਟ ਜਾਂਦਾ ਹੈ। ਇੰਨਾ ਹੀ ਨਹੀਂ, ਫਸਲ ਨੂੰ ਵੱਧ ਖਾਦ ਪਾਉਣ ਨਾਲ ਕਿਸਾਨਾਂ ਦੇ ਖਰਚੇ ਵੀ ਵੱਧ ਹੁੰਦੇ ਨੇ।
ਇਹ ਜਿਹੜਾ ਚਾਰਟ ਹੈਗਾ, ਇਹ 80 ਰੁਪਏ ਦਾ ਤੁਹਾਨੂੰ ਮਹਿਕਮੇ 'ਚੋਂ ਮਿਲ ਸਕਦਾ ਹੈ। ਅਤੇ ਇਹਦਾ ਜਿਹੜਾ ਰੰਗ ਹੈ, ਇਹਦਾ ਵਕਤ ਦੇ ਨਾਲ ਨਹੀਂ ਚੇਂਜ ਹੋਣਾ। ਬਾਕੀ ਕਿਸਾਨਾਂ ਨੂੰ ਆਪਣੇ ਦਿਮਾਗ 'ਚ ਇਹ ਜਿਹੜੀ ਪੁਰਾਣੀ ਸੋਚ ਹੈਗੀ ਆ ਵੀ ਅਸੀਂ ਫਸਲ ਨੂੰ ਜ਼ਿਆਦਾ ਹਰਾ ਰੱਖੀਏ ਤਾਂ ਸਾਡਾ ਵੱਧ ਝਾੜ ਆਊਗਾ, ਉਹ ਹੌਲੀ ਹੌਲੀ ਉਹਨਾਂ ਨੂੰ ਬਦਲਣਾ ਪੈਣਾ। ਉਹ ਕਿਉਂਕਿ ਖਾਦਾਂ ਦੀ ਹੁਣ ਥੋੜ੍ਹੀ ਸਾਨੂੰ ਸਰਕਾਰ ਵੱਲੋਂ ਸਬਸਿਡੀ ਵੀ ਮਿਲਦੀ ਹੈ ਤਾਂ ਉਹਨੂੰ ਮਹਿਸੂਸ ਨਹੀਂ ਹੁੰਦਾ ਵੀ ਸਾਨੂੰ ਖਾਦ ਜਿਹੜੀ ਵੱਧ ਪਾ ਦਈਏ ਤਾਂ ਉਹਨੂੰ ਕੋਈ ਫਾਇਦਾ ਹੋਊਗਾ, ਫਾਇਦਾ ਜ਼ਰੂਰੀ ਨਹੀਂ ਹੈਗਾ। ਅਤੇ ਇਸ ਲਈ ਵੀ ਅਸੀਂ ਆਪਣੀ ਖਾਦਾਂ ਦੀ ਸੁਚੱਜੀ ਵਰਤੋਂ ਕਰਨੀ ਹੈ ਅਤੇ ਘੱਟ ਤੋਂ ਘੱਟ ਅਸੀਂ ਖਰਚੇ ਕਰੀਏ ਤਾਂ ਹੀ ਸਾਡਾ ਜਿਹੜਾ ਲਾਭ ਹੈ ਵਧੂਗਾ।
ਹੁਣ ਗੱਲ ਕਰਦੇ ਹਾਂ ਇਸ ਪੱਤਾ ਰੰਗ ਚਾਰਟ ਟਿੱਕੀ ਦੇ ਇਸਤੇਮਾਲ ਦੀ। ਇਹ ਚਾਰਟ ਝੋਨਾ, ਕਣਕ ਅਤੇ ਮੱਕੀ ਦੀ ਫਸਲ ਲਈ ਇਸਤੇਮਾਲ ਕੀਤਾ ਜਾਂਦਾ ਹੈ।
ਕਣਕ ਅਤੇ ਝੋਨੇ ਦੀ ਫਸਲ ਲਈ ਟਿੱਕੀ ਦਾ ਨੰਬਰ 4 ਰੰਗ ਨਿਸ਼ਚਿਤ ਕੀਤਾ ਗਿਆ ਹੈ ਅਤੇ ਮੱਕੀ ਲਈ ਟਿੱਕੀ ਦਾ ਨੰਬਰ 5 ਰੰਗ ਨਿਸ਼ਚਿਤ ਕੀਤਾ ਗਿਆ ਹੈ। ਜੇਕਰ ਫਸਲ ਦੇ 10 ਵਿੱਚੋਂ 6 ਜਾਂ ਵੱਧ ਪੱਤਿਆਂ ਦਾ ਰੰਗ ਨਿਸ਼ਚਿਤ ਨੰਬਰ ਤੋਂ ਫਿੱਕਾ ਹੈ ਤਾਂ ਯੂਰੀਆ ਦੀ ਲੋੜ ਹੈ, ਪਰ ਜੇਕਰ ਪੱਤੇ ਦਾ ਰੰਗ ਨਿਸ਼ਚਿਤ ਨੰਬਰ ਤੋਂ ਗੂੜ੍ਹਾ ਜਾਂ ਬਰਾਬਰ ਹੈ ਤਾਂ ਯੂਰੀਆ ਦੀ ਵਰਤੋਂ ਨਹੀਂ ਹੁੰਦੀ।
ਨੇ ਸਾਨੂੰ ਪੱਤਾ ਚਾਰਟ ਬਾਰੇ ਦੱਸਿਆ ਹੈਗਾ, ਸਾਨੂੰ ਇਸ ਬਾਰੇ ਬਹੁਤ ਜਾਣਕਾਰੀ ਮਿਲੀ ਹੈ। ਕਈ ਕਿਸਾਨਾਂ ਨੂੰ ਖਾਦ ਪਾਉਣ ਬਾਰੇ ਨਹੀਂ ਪਤਾ ਉਹਨਾਂ ਕਿੰਨੀ ਪਾਉਣੀ ਹੈਗੀ, ਅੰਨ੍ਹੇਵਾਹ ਖਾਦ ਪਾਈ, ਜੇ ਪੱਤਾ ਕਾਲਾ ਹੋ ਗਿਆ ਤਾਂ ਵੀ ਖਾਦ ਡਾਲੀ ਜਾਂਦੇ ਆ। ਜੇ ਕਣਕ ਮੇਰੀ ਪੀਲੀ ਹੈ, ਮੈਂ ਡਾਕਟਰ ਸਾਹਿਬ ਨੂੰ ਪੁੱਛਿਆ ਵੀ ਹੁਣ ਕੋਈ ਫਾਇਦਾ ਨਹੀਂ ਪਾਉਣ ਦਾ, ਝੋਨੇ 'ਚ ਪਾਓ। ਜਦੋਂ ਆਪਾਂ ਜੀਰੀ ਲਗਾਉਣੀ ਹੈ, ਡਾਕਟਰ ਸਾਹਿਬ ਨੇ ਦੱਸਿਆ 25 ਕਿਲੋ ਯੂਰੀਆ ਪਾਓ ਉਸ ਟਾਈਮ 'ਤੇ ਜੀਰੀ ਲਾਉਣ ਸਾਰ। ਇਹ ਪੱਤਾ ਚਾਰਟ ਦਾ ਸਾਨੂੰ ਕਿਸਾਨਾਂ ਨੂੰ ਸਾਰਾ ਹੀ ਫਾਇਦਾ ਹੈਗਾ ਜਿੰਨਾ ਹੋ ਸਕਦਾ ਹੈਗਾ। ਪੱਤਾ ਚਾਰਟ ਦਾ ਇਹੀ ਫਾਇਦਾ ਹੋ ਸਕਦਾ, ਇੱਕ ਤਾਂ ਮਤਲਬ ਜਿੰਨੀ ਆਪਾਂ ਨੂੰ ਯੂਰੀਆ ਚਾਹੀਦੀ ਹੈ ਆਪਣੇ ਓਨੀ ਵਰਤੀ ਜਾਵੇਗੀ, ਦੂਜੀ ਉਹਦੀ ਲੇਬਰ ਵੀ ਘਟੇਗੀ, ਤੀਜਾ ਫਾਇਦਾ ਵੀ ਆਪਾਂ ਨੂੰ ਜੋ ਆਪਾਂ ਯੂਰੀਆ ਜਾਂ ਕੀਟਨਾਸ਼ਕ ਦਵਾਈਆਂ ਵਰਤਦੇ ਹਾਂ ਉਹ ਆਪਣੀ ਹਵਾ 'ਚ ਵੀ ਪ੍ਰਦੂਸ਼ਣ ਕਰਦੇ ਆ।
ਪੱਤਾ ਰੰਗ ਚਾਰਟ ਵਿਧੀ ਸਸਤੀ ਅਤੇ ਸੌਖੀ ਹੈ। ਇਹ ਚਾਰਟ ਟਿੱਕੀ ਦੀ ਕੀਮਤ ਮਹਿਜ਼ 80 ਰੁਪਏ ਹੈ ਅਤੇ ਲੰਬੇ ਸਮੇਂ ਤੱਕ ਖਰਾਬ ਨਹੀਂ ਹੁੰਦੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਪੱਤਾ ਰੰਗ ਚਾਰਟ ਦੀ ਵਿਧੀ ਕਿਸਾਨਾਂ ਲਈ ਕਾਫੀ ਲਾਹੇਵੰਦ ਸਾਬਤ ਹੋਵੇਗੀ। ਬਸ ਲੋੜ ਹੈ ਇਸ ਵਿਧੀ ਨੂੰ ਸੂਬੇ ਦੇ ਹਰ ਪਿੰਡ ਵਿੱਚ ਪਹੁੰਚਾਉਣ ਦੀ, ਤਾਂ ਕਿ ਖੇਤੀ ਦੇ ਵਾਧੂ ਖਰਚਿਆਂ ਨੂੰ ਘਟਾਇਆ ਜਾ ਸਕੇ।